ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਹੋ ਗਈਆਂ ਬੋਰੀਆਂ। ਤਿੰਨ ਤਾਂ ਮੈਸ ਖਾਤਰ ਤੇ ਗਾਈਆਂ ਖਾਤਰ, ਬਾਕੀ ਘਰੇ ਆ। ਉਹ ਕਿੱਧਰ ਬਾਗੀ ਤੂੰ?
ਮੈਂ ਕਿੱਥੇ ਜਾਣਾ ਸੀਗਾ?
ਲੈ ਛੇ ਗੱਟੇ ਆ, ਤਿੰਨ ਤੇਰੇ ਖਾਤਰ ਜਾਨੀ ਕਿ ਸਾਰੇ ਟੱਬਰ ਖਾਤਰ, ਤੇ ਤਿੰਨ ਆਪਾਂ ਗਾਈਆਂ ਤੇ ਮੈਸਾਂ ਨੂੰ ਪਿਆ ਦੇਵਾਂਗੇ।
ਸਾਰਾ ਟੱਬਰ ਕਿਹੜਾ, ਆਪਾਂ ਦੋ ਤਾਂ ਜੀ ਆ, ਤਾਂ ਬੇਲੜਗਾ ਉਸੇ ਨੂੰ ਨਾ ਖਵਾਈ ਜਾਈ।
ਓਏ ਖਾਊਗਾ ਤਾਂ ਇਹ, ਲੱਗ ਗਈ ਨਾ ਉਹਦੇ ਪਿੱਛੇ।
ਹੁਣ ਲੱਗ ਨਹੀਂ, ਮੈਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਆ ਵੀ ਕਿੰਨੇ ਸਾਲਾਂ ਬਾਅਦ ਆਪਣੇ ਘਰੇ ਇੰਨੀ ਕਣਕ ਆਈ ਆ। ਅੱਕ ਚੁੱਕੀ ਸੀ ਮੈਂ ਵੀ ਪਾਈਆ ਪਾਈਆ ਆਟਾ ਲਿਆਉਂਦੀ।
ਓਏ ਹੁਣ ਸਾਰਾ ਟੱਬਰ ਕੰਮ ਕਰਦੇ ਆ, ਆ ਮੱਝ ਦਾ ਦੁੱਧ ਪਾਉਣੇ ਆ, ਨਿਆਰੇ ਲੈਣੇ ਆ, ਤੇ ਅੱਜ ਲਿਆਉਂ ਗਾਈਆਂ।
ਗਾਈਆਂ ਚੱਲ ਸੁੱਖ ਨਾ ਵਧੀਆ, ਆਪਣੇ ਹੁਣ ਗਾਇ ਪਸ਼ੂ ਹੋ ਜਾਣਗੇ, ਦੁੱਧ ਵੀ ਵਾਧੂ ਹੋਇਆ ਕਰੂ।
ਹਾਂ ਹਾਂ,
ਡੈਰੀ ਨਾ ਖੋਲ ਲਈਏ ਆਪਾਂ?
ਉਹ ਡੈਰੀ ਹੌਲੀ ਹੌਲੀ ਖੋਲ ਲਵਾਂਗੇ, ਹਜੇ ਤਾਂ ਆਪਾਂ ਉਹ ਅੱਜ ਉਹ ਤੋਂ ਪੈਸੇ ਫੜੂੰਗਾ, ਉਹਨੂੰ ਹੀ ਦੁੱਧ ਪਾਵਾਂਗੇ ਛੇ ਮਹੀਨੇ।
ਚੱਲ ਹਾਂ ਕਰ ਲਓ ਫਿਰ।
ਹਾਂ, ਫੇਰ ਆਪਾਂ ਉਹ ਕਰ ਲਵਾਂਗੇ। ਨਹੀਂ ਤੂੰ ਸਾਰਾ ਦਿਨ ਉਹਨੂੰ ਬੇਲਾ ਬੇਲਾ ਨਾ ਕਰਿਆ ਕਰ, ਉਹਨੂੰ ਹੌਲੀ ਹੌਲੀ ਵੜਿਆ ਕੇ ਕੰਮ ਤੇ ਲਾਵਾਂਗੇ।
ਕਿਹੜਾ ਕਰੂਗਾ ਕਮਾਂਦਰਾ, ਉਹ ਤਾਂ ਇੱਕ ਨਾਂ ਦਾ ਬੰਦਾ ਘਰੇ ਵੀ ਕੰਮ ਕਰਨ।
ਫਿਰ ਚੰਗਾ ਉਹਨੂੰ ਕਰਾ ਦੇ ਰਿਸ਼ਤਾ।
ਮੈਥੋਂ ਨਹੀਂ ਕਰਾਏ ਜਾਂਦੇ। ਚੰਗਾ ਐ ਕਰ, ਆ ਇੱਕ ਗੱਟਾ ਨਾ ਉਹਦੇ ਵਾਸਤੇ ਰੱਖਿਆ ਈ, ਮੱਝ ਵਾਸਤੇ, ਫੇਰ ਹੀ ਦੁੱਧ ਦੇਊਗੀ ਦਾਣੇ ਵਾਸਤੇ ਉਥੇ।
ਆ ਗਈ ਨਾ ਦਾਣੇ ਤੇ ਅੱਖ, ਤਾਂ ਉਹਨੂੰ ਰਿਸ਼ਤਾ ਕਰਾ ਦੇ।
ਤੂੰ ਤਾਂ ਉਹਨੂੰ ਖਿੱਚ ਲਿਆ ਕਰ ਵਿੱਚ, ਕੰਮ ਦੀ ਤਾਂ ਗੱਲ ਕਰਿਆ ਨਾ ਕਰ।
ਉਹ ਫੇਰ ਹੀ ਕਰਾਊਗਾ ਜੇ ਕਿਸੇ ਦੀ ਲਿਆਇਆ ਕੱਢ ਵੱਢ ਕੇ। ਉਦੋਂ ਨਹੀਂ ਤੇਰੇ ਤਾਂ ਸਾਹ ਦਿੱਤੇ ਤੇ ਕਰੀ ਬੇ ਪੱਟ ਤੇ ਬੇ ਬੇਇੱਜ਼ਤੀ ਕਰਾਤੀ, ਫਿਰ ਉਹ ਕਰਾਊਗਾ ਨਹੀਂ। ਨਹੀਂ ਫੇਰ ਹੀ ਕੰਮ ਲੱਗੂ ਜੇ ਕਿਤੇ ਪਾਸੇ ਉਹ ਕਰੇਂਗੀ, ਉਹਨੂੰ ਬੰਨੇਗੀ।
ਅੱਛਾ ਹੁਣ ਮੇਰੇ ਗਲ ਬੰਨਿਆ ਹੋਇਆ, ਮੈਂ ਹੀ ਰਿਸ਼ਤਾ ਕਰਾਊਂ ਉਹਦਾ। ਹੈ ਕੌਣ ਦਿੰਦਾ ਉਹਨੂੰ ਕੁੜੀ?
ਉਹ ਜਿਹੜਾ ਘਰ 'ਚ ਬੁੜੀ ਹੁੰਦੀ ਆ ਉਹੀ ਕਰਾਉਂਦਾ। ਉਹ ਜਦੋਂ ਤੂੰ ਕਹੀ ਜਾਂਦੀ ਆ ਹੋਰ ਕੌਣ ਦਊ? ਜੀ ਤਾਂ ਐਂ ਕਰਦਾ ਲੱਕੜ ਜੀ ਤੇਰੀ ਮਾਰਾਂ। ਕੋਈ ਚੱਜ ਦੀ ਗੱਲ ਕਰ ਲਿਆ ਕਰ ਘਰ 'ਚ।
ਚੱਜ ਦੀ ਗੱਲ ਤਾਂ ਮੈਂ ਕਰਦੀ ਤਾਂ ਹੈਗੀ ਆ, ਤੂੰ ਸੁਣਦਾ ਵੀ ਆ ਚੱਜ ਦੀ ਗੱਲ? ਉਹਨੂੰ ਖਿੱਚ ਲਿਆ ਕਰ ਲੁੱਲਿਆ ਜੇ ਨੂੰ ਮੂਹਰੇ।
ਲੂਲਾ ਮੇਰਾ ਭਾਈ ਆ।
ਆ ਕਣਕ ਨਿਕਲੀ ਜਾਂਦੀ ਆ, ਪਾਟੇ ਹੋਏ ਗੱਟੇ 'ਚ ਪਾ ਲਿਆ ਕਣਕ। ਗਾਈਆਂ ਵੇਖਿਆ ਹੁਣ, ਨਾਲੇ ਤੇਰਾ ਭਰਾ ਕਿਸੇ ਕਿੱਤੇ ਲੱਗ ਜੂਗਾ।
ਉਹ ਕੋਈ ਨਾ, ਹੁਣ ਮੈਂ ਗਾਈਆਂ ਹੀ ਲੈਣ ਚੱਲਿਆ, ਦੇਖਣ ਨਹੀਂ ਚੱਲਿਆ, ਲੈ ਕੇ ਆਉਂ, ਮੇਰਾ ਤਾਂ ਕੰਮ ਇਹੀ ਆ।
ਚੱਲ ਲਿਆ ਚੰਗਾ, ਮੈਂ ਆਪਦੇ ਪੇਕੇ ਜਾਇਆ ਵਾਂ ਆ, ਹੁਣ ਮੜਾਉਂਗੀ ਆਥਣ ਨੂੰ ਮੈਂ।
ਜਾਇਆ ਆ ਜੀ ਹੱਥ ਨੂੰ ਕਿਤੇ, ਫਿਰ ਕਹਿ ਦਿੰਦੇ ਨੇ ਉੱਥੇ ਜਾ ਕੇ ਵੀ ਉਹ ਮੇਰੀ ਮਾਂ ਨੇ ਕਹਿਤਾ, ਫਲਾਨੇ ਨੇ ਕਹਿਤਾ, ਮੈਂ ਰਹਿ ਪਿਆ।
ਮਾਂ ਨੇ ਕਿ ਬਸ ਮੈਂ ਤਿਆਰ ਹੋਈ ਰਹੀ ਆ ਹੁਣ, ਇਹ ਬਸ ਇੱਕ ਬੱਸ ਤੇ ਗਈ, ਦੂਜੀ ਤੇ ਆਈ, ਪਤਾ ਲਿਆ ਮਾਂ। ਮੈਂ ਕਿਹਾ ਮਾੜਾ ਜਿਹਾ ਚੱਲ ਹੁਣ ਤਾਂ ਸੁੱਖ ਨਾਲ ਸਭ ਕੁਝ ਹੈਗਾ।
ਜਾ ਵਗ ਜਾ ਫਿਰ, ਮੈਂ ਉਹਨੂੰ ਲਿਆਉਣਾ, ਫਿਰ ਗਾਈਆਂ ਲਿਆਉਣਾ ਆ। ਬੱਬੂ ਨੂੰ ਬੋਲ ਭਾਲਦਾ, ਇੱਥੇ ਸੱਥ 'ਚ ਬੈਠਾ ਹੋਊਗਾ।
ਚੰਗਾ।
ਹੁਣ ਅੱਜ ਚੱਲ ਜਾਇਆ ਉਹਨਾਂ ਦੇ ਪੇਕੇ ਵੀ ਨੂੰ। ਉਹ ਥੱਲੇ ਹੀ ਵਾਲੀ ਡੋਰ ਰੱਖੀ ਆ, ਪਾਟੀ ਆ ਗਈ ਬੋਰੀ, ਲੈ ਲਿਆਵਾਂ। ਆ ਗਿਆ, ਆ ਜਾ, ਉਹ ਤੈਨੂੰ ਦੇਖਣ ਚੱਲਿਆ ਸੀ।
ਹਾਂ
ਔਰਾਂ ਬੈਠ ਇੱਥੇ, ਮੇਰੀ ਇੱਕ ਗੱਲ ਸੁਣ ਲੈ।
ਦੱਸ।
ਦੇਖ ਆਪਾਂ ਮੱਝ ਦਾ ਦੁੱਧ ਪਾਉਣੇ ਆ, ਵਧੀਆ ਆਪਣਾ ਟਾਈਮ ਟੱਪੀ ਜਾਂਦਾ, ਠੀਕ ਹੈ ਨਾ?
ਹੂੰ।
ਅੱਜ ਮੈਂ ਦੋ ਗਾਈਆਂ ਹੋਰ ਲਿਆ ਲੈ ਕੇ ਆਉਣਾ।
ਆਦੇ ਸਿਰ ਤੇ ਲੈ ਕੇ ਆਈ ਬਈ, ਮੈਂ ਨਹੀਂ ਕੁਛ ਕਰਦਾ ਹੈਗਾ।
ਓਏ ਗੱਲ ਤਾਂ ਸੁਣ ਲਾ, ਸਾਰਾ ਦਿਨ ਭਕਾਈ ਕਰਦਾ ਫਿਰਦਾ ਰਹਿਣਾ। ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ। ਦੋ ਗਾਈਆਂ ਲਿਆਵਾਂਗੇ, ਦੁੱਧ ਪਾਵਾਂਗੇ, ਇੱਕ ਕਮਰਾ ਖੜਾ ਕਰਾਂਗੇ। ਹੁਣ ਇੱਕ ਤਾਂ ਕਮਰਾ ਤੇ ਇੱਕ ਆਹ ਛੱਡ ਜਾ ਆਪਣੇ ਕੋਲੇ।
ਉਹ ਤੁਸੀਂ ਰੋਕ ਰੱਖਿਆ, ਪੇਟੀਆਂ ਤਾਂ ਰੱਖੀਆਂ ਆਪਦੀਆਂ।
ਉਹ ਤੇਰੇ ਖਾਤਰ ਹੀ ਕਰਦਾ ਕੰਜਰਾ, ਮੇਰਾ ਤਾਂ ਹੋ ਗਿਆ, ਮੇਰਾ ਤਾਂ ਨਿਰਵਾਹ ਹੋ ਜੂ। ਉਹ ਤੈਨੂੰ ਹੀ ਕਰਾਉਣਾ ਰਿਸ਼ਤਾ, ਐ ਇੱਕ ਕਮਰੇ ਤੇ ਨਹੀਂ ਕੋਈ ਤੈਨੂੰ ਆਉਂਦਾ।
ਉਹ ਤੁਸੀਂ ਹੋਣ ਹੀ ਦਿੰਦੇ, ਹੁਣ ਤਾਂ ਮੇਰਾ ਹੋਈ ਖੜਾ ਬਸ, ਹੁਣ ਤਾਂ ਫਰੰਟ ਤੇ।
ਤੂੰ ਮੇਰੇ ਆਖੇ ਕੰਮ ਕਰ, ਦੋ ਤੂੰ ਐਂ ਕਰ, ਛੇ ਮਹੀਨੇ ਮੇਰੇ ਆਖੇ ਗਾਈਆਂ ਸਾਂਭ,
ਮੈਂ ਦੋ ਸਾਲ ਹੋ ਗਏ ਤੁਹਾਡੇ ਮਗਰ ਮਗਰ ਫਿਰਦਿਆਂ ਨੂੰ।
ਫਿਰ ਤੂੰ ਕਰਾ ਲਿਆ ਫਿਰ ਸਾਥੋਂ ਬਿਨਾਂ। ਉਹੀ ਗੱਲ ਤੇਰੀ ਯਾਰ, ਤੂੰ ਸਮਝਦਾ ਹੀ ਨਹੀਂ ਛੋਟੇ ਭਾਈ। ਮੈਂ ਤੇਰਾ ਮਾਰਾ ਪੂਣੇ ਭਗਦਾ ਫਿਰਦਾ। ਹੁਣ ਕਣਕ ਲਿਆਇਆ, ਅੱਠ ਮਣ ਕਣਕ ਲਿਆਇਆ ਤੇ ਅੱਠ ਹੋਰ ਕਹਿ ਕੇ ਆਇਆ, ਠੀਕ ਆ। ਅੱਧੀ ਪਸ਼ੂਆਂ ਨੂੰ ਪਾ ਦੇਵਾਂਗੇ, ਅੱਧੀ ਆਪਾਂ ਰੋਜ਼ ਜਦੋਂ ਦੁੱਧ ਪਾਇਆ ਕਰਾਂਗੇ ਹਜ਼ਾਰ ਰੁਪਏ ਦਾ, ਨਾਲ ਕਮਰਾ ਖੜਾ ਕਰਕੇ ਤੈਨੂੰ ਰਿਸ਼ਤਾ ਆਪਣੇ ਆਪ ਹੋ ਜੂ। ਮੇਰੀ ਗੱਲ ਮੰਨ, ਤੂੰ ਚੁੱਪ ਕਰਕੇ ਰਹਿ ਉਹਨਾਂ ਚਿਰ। ਤੂੰ ਮੇਰੇ ਆਖੇ ਛੇ ਮਹੀਨੇ ਮੇਰੇ ਨਾਲ ਰਹਿ, ਉਦੋਂ ਬਾਅਦ ਜੇ ਨਾ ਤੈਨੂੰ ਪਸੰਦ ਆਇਆ ਛੱਡ ਦੀ, ਨਾ ਗਾਈਆਂ ਸਾਂਭੀ ਨਾ ਕੁਛ ਹੋਰ, ਨਾ ਆਪਦੀ ਭਾਬੀ ਨੂੰ ਮਾੜਾ ਬੋਲਿਆ ਕਰ।
ਮੈਂ ਮੈਂ ਤਾਂ ਛੇ ਮਹੀਨੇ ਦੇਖਦਾ,
ਹਾਂ, ਛੇ ਮਹੀਨੇ ਦੇਖ ਲੈ, ਛੇ ਮਹੀਨਿਆਂ 'ਚ ਦੇਖੀ ਘਰ 'ਚ ਬਰਕਤ ਹੀ ਬਰਕਤ ਹੋ ਜੂ।
ਮੈਂ ਬਰਕਤ ਹੋ ਜੂਗੀ।
ਹਾਂ, ਤੇ ਤੈਨੂੰ ਕਰਾਉਂਗਾ ਰਿਸ਼ਤਾ ਵਧੀਆ ਵਾਲਾ।
ਨਹੀਂ, ਮੈਂ ਭਾਬੀ ਨੂੰ ਕਹਦੂ ਵੀ ਮੇਰੀ ਲੜ ਲੱਗ ਜਾ ਬਸ।
ਭੈਣ ਦਾ ਲੜ ਉਦੋਂ ਲੱਗਦਾ ਜਦੋਂ ਬੰਦਾ ਮਰ ਜੇ।
ਮੈਂ ਮੈਂ ਤਾਂ ਹੀ ਕਹੂੰ,
ਮੈਨੂੰ ਮਾਰਨ ਨੂੰ ਫਿਰਦਾ ਤੂੰ ਤਾਂ ਸਾਰਾ ਦਿਨ।
ਹੋਰ ਮੈਂ ਤਾਂ ਛੇ ਮਹੀਨੇ ਦੇਖੂੰਗਾ ਜੀ ਹੁਣ।
ਉਹ ਛੇ ਮਹੀਨੇ ਦੇਖ ਲਈ, ਬਹਿ ਜਾਵੇ ਵੀ ਨਾ ਭੱਜ।
ਹੂੰ
ਤੂੰ ਮੇਰਾ ਮੇਰੀ ਗੱਲ ਸੁਣ ਲੈ।
ਹਾਏ, ਇੱਕ ਤਾਂ ਅੱਜ ਮੱਚੜਾ ਮੇਰਾ ਗੋਡੇ ਹੀ ਵਾਲਾ ਦੁਖੀ ਜਾਂਦਾ। ਕੁੜੇ ਬੰਸੋ ਕਰੀ ਐ?
ਕੀ ਆ ਤਾਈ? ਉਹ ਤਾਂ ਉਹਦੇ ਪੇਕੇ ਗਈ ਆ।
ਪੇਕੇ ਗਈ ਐ?
ਹਾਂ,
ਵੇ ਪੇਕੇ ਕੀ ਲੈਣ ਵਗ ਗਈ?
ਉਹ ਕੰਮ ਉਹਦੀ ਮਾਂ ਜੀ ਢਿੱਲੀ ਸੀ, ਕਹਿੰਦੀ ਪਤਾ ਲਿਆ ਆਉਣੀ ਆ ਜਾ ਕੇ ਮੈਂ ਮਾੜਾ ਜਿਹਾ।
ਬਹਿ ਜਾ ਤਾਈ, ਬਹਿ ਜਾ। ਚਾਹ ਲਿਆ ਮੈਂ ਤਾਈ ਤੇਰੇ ਖਾਤਰ ਬਣਾ ਕੇ।
ਉਹ ਬਣਾ ਲਿਆ
ਬਸ ਚਾਹ ਨੂੰ ਤਾਂ
ਲਿਆ
ਚਾਹ, ਨੇ
ਕੀ ਐ।
ਲਿਆ ਹੁਣ।
ਮੈਂ ਪੀ ਲੂੰਗਾ। ਹੁਣ ਦੁੱਧ ਹੈਗਾ ਵਾਧੂ, ਲਿਆ ਚਾਹ ਬਣਾ ਕੇ।
ਹਾਂ, ਸੁੱਖ ਨਾਲ ਹੁਣ ਤਾਂ ਤੁਹਾਡੇ ਮੱਝ ਐ ਘਰੇ।
ਮੱਝ ਕੀ ਤਾਈ, ਦੋ ਗਾਈਆਂ ਦਾ ਹੋਰ ਮਾਰ ਲਿਆ ਸੌਦਾ।
ਗਾਈਆਂ ਦਾ?
ਹਾਂ, ਬਸ ਐਂ ਪਰਮਾਤਮਾ ਦੇਈ ਜਾਂਦਾ ਬਰਕਤ, ਘਰੇ ਹੋਈ ਜਾਂਦੀ ਹੈ ਬਸ।
ਵੇ ਉਹ ਕਿੱਥੋਂ ਲਿਆਏ ਤੂੰ? ਚੱਲ ਚੰਗਾ ਭਾਈ, ਹੋਣ ਦਾ ਹੀ ਭਾ ਹੈ।
ਹਾਂ, ਉਹ ਇਹਨੂੰ ਵਿਆਹੁਣਾ ਤਾਈ ਹੁਣ।
ਵੇ ਚੱਲ ਚੰਗਾ, ਵੇ ਵਿਹਲੇ ਨੂੰ ਕੌਣ ਕਰਦਾ ਭਾਈ ਰਿਸ਼ਤੇ? ਅੱਜ ਕੱਲ੍ਹ ਤਾਂ ਕੰਮ ਵਾਲਿਆਂ ਨੂੰ ਨਹੀਂ ਹੁੰਦੇ, ਜ਼ਮੀਨਾਂ ਵਾਲਿਆਂ ਨੂੰ ਨਹੀਂ ਹੁੰਦੇ। ਇਹ ਸਾਰਾ ਦਿਨ ਵਿਹਲਾ ਉੱਥੇ ਛੱਤ ਸੱਤਾਂ 'ਚ ਬੈਠਾ ਤਾਸ਼ ਖੇਡੀ ਜਾਂਦਾ ਰਹਿੰਦਾ।
ਤਾਈ ਹਟ ਗਿਆ ਹੁਣ ਇਹ ਮੱਝ ਇਹ ਸਾਂਭਦਾ, ਦੋ ਨੇ ਗਾਈਆਂ ਇਹ ਸਾਂਭੂਗਾ ਤੇ ਹੁਣ ਕਮਰਾ ਪਾਵਾਂਗੇ।
ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਤੂੰ ਗਾਈਆਂ ਦਾ ਸੌਦਾ ਕਿੱਥੋਂ ਕਰ ਲਿਆ?
ਬਸ ਆਈ ਪਰਮਾਤਮਾ ਫਿਰ ਜਦੋਂ ਸੱਚੇ ਬੰਦੇ ਦਾ ਹੁੰਦਾ, ਬਸ ਕੰਮ ਬਣੀ ਜਾਂਦਾ। ਮੇਰਾ ਤਾਂ ਕਣਕ ਲਿਆਇਆ, ਸਾਰਾ ਕੁਝ ਹੱਥੋਂ ਹੱਥੀ ਹੋਈ ਜਾਂਦਾ।
ਚੱਲ ਚੰਗਾ ਭਾਈ, ਬਣੇ ਐਵੇਂ ਜਿੱਕਰੂ ਬਣੇ।
ਹਾਂ,
ਵੇ ਮੈਂ ਤਾਂ ਉਹਦੇ ਕੋਲੇ ਆਈ ਆਈ ਸੀ ਬੰਸੋ ਕੋਲੇ, ਵੀ ਅਮਲੀ ਕੇ ਕੀ ਹੋਇਆ, ਕੀ ਹੋ ਗਿਆ ਉਹਨਾਂ ਦੇ?
ਹੂੰ ਕੀ ਹੋ ਗਿਆ?
ਵੀ ਉਹ ਕਹਿੰਦੇ ਸੀ ਲੜਾਈ ਜੀ ਪੈ ਰਹੀ ਐ,
ਉਹ ਉਹ ਤਾਂ ਤੈਨੂੰ ਪਤਾ ਹੀ ਆ, ਜਦੋਂ ਉਹਦਾ ਨਸ਼ਾ ਮੁੱਕ ਜਾਂਦਾ, ਚਾਰ ਮਾਰਦਾ ਛਿੱਤਰ ਵਿਚਾਰੀ ਦੇ। ਹੈਂ,
ਤੇ ਨਾਲੇ ਉਹਦੇ ਕਹਿੰਦੇ ਸੀ ਵੀ ਇਕੱਠ ਹੋਇਆ।
ਉਹ ਬਥੇਰਾ ਕੁਛ ਹੁੰਦਾ। ਉਹ ਤਾਂ ਆਏ ਸੀ ਉਹਦੇ ਪੇਕੇ ਲੈ ਕੇ ਬਾਗੇ ਉਹਨੂੰ।
ਹੂੰ, ਲੈ ਕੇ ਵਾਗੇ।
ਹਾਂ, ਉਹ ਤਾਂ ਸਮਾਨ ਸਮੂਨ ਸਾਰਾ ਕੁਝ ਲੈ ਕੇ ਆਮਲੀ ਡੱਕਿਆ ਰਹਿੰਦਾ, ਸਾਂਭਦਾ ਨਹੀਂ ਕਰਦਾ ਨਹੀਂ। ਉਹਨੂੰ ਕਿਤੇ ਆ ਜਾਂਦੀ ਆ ਵਿਚਾਰੀ, ਕਿਤੇ ਵਗ ਜਾਂਦੀ ਆ। ਉਹ ਬਾਹਲਾ ਫਿਕਰ ਕਰਦੀ ਸੀ ਵੀ ਮੈਂ ਘਰ ਬਣਾਇਆ।
ਵੇ ਚੱਲ ਚੰਗਾ, ਉਹਨਾਂ ਦਾ ਤਾਂ ਜਿਵੇਂ ਉੱਜੜਨਾ ਸੀ ਉੱਜੜ ਗਿਆ, ਪਰ ਸੋਡਾ ਜ਼ਰੂਰ ਵਸ ਗਿਆ।
ਹਾਂ, ਸਾਡਾ ਕਿਵੇਂ? ਅਸੀਂ ਕੀ ਕਿਸੇ ਨੂੰ ਉਜਾੜਦੇ ਫਿਰਦੇ ਆ?
ਸੋਡਾ ਬੇ ਜਾੜਦੇ ਨਹੀਂ, ਤੁਹਾਡੇ ਘਰੇ ਤਾਂ ਇਹੋ ਜਿਹੀ ਮੱਝ ਆਈ ਉਹਨਾਂ ਦੀ।
ਦੇਖ ਲੈ, ਸੁੱਖ ਨਾਲ ਰੰਗ ਲੱਗ ਗਿਆ, ਮੱਝ ਦਾ ਦੁੱਧ ਵੀ ਪੀਣ ਲੱਗ ਗਏ ਹਨਾ, ਤੇ ਭਾਈ ਗਾਈਆਂ ਲੈਣ ਵੀ ਜਾਨਾ, ਤੁਹਾਡੇ ਤਾਂ ਸੁੱਖ ਨਾਲ ਰੰਗ ਹੀ ਲੱਗ ਗਿਆ, ਹੋਰ ਕੀ ਹੋਇਆ?
ਤਾਈ ਮੈਨੂੰ ਪਤਾ ਕਿੱਥੋਂ ਬੋਲਦੀ ਆ ਤੂੰ। ਅੱਧਾ ਦੁੱਧ ਦਿੰਨਾ ਉਹਨੂੰ ਆਈ, ਉਹ ਅੱਧੇ ਪੈਸੇ ਫੜ ਕੇ ਲੈ ਜਾਂਦਾ ਉਦੋਂ।
ਉਹ ਤਾਂ ਹੁਣ ਦੇਣੇ ਸੀ, ਤੂੰ ਕਿਹੜਾ ਤੇ ਮ- ਰੋਕੜ ਦਿੱਤਾ ਮੈਂ ਇਸ ਦਾ?
ਹਾਂ, ਤੇ ਜਿਹੜੇ ਮਸਾਂਦੇ ਆ ਸਾਰਾ ਦਿਨ ਹੱਥ ਬਣਾਉਣੇ ਆ, ਖੋਡੇ ਬਣਾਉਣੇ ਆ ਇਹ।
ਉਹ ਤਾਂ ਹੁਣ ਸਾਹਮਣੇ ਹੀ ਹੈ ਭਾਈ, ਕੰਮ ਤੇ ਦੁਨੀਆ
ਤਾਈ ਤੂੰ ਐ ਜਿਹੀਆਂ ਗੱਲਾਂ ਨਾ ਕਰਿਆ ਕਰ ਸਾਰਾ ਦਿਨ, ਚੱਕਵੀਆਂ ਜਿਹੀਆਂ। ਕਿਸੇ ਭੈਣ ਭਾਈ ਤੈਨੂੰ ਨਾ ਦੇਤੀ ਉਹਨੇ, ਪਤਾ ਸੀ ਵੀ ਤੁਸੀਂ ਵੇਚ ਕੇ ਖਾ ਜਾਓਗੇ, ਮੁੜ ਕੇ ਪੰਜੀ ਨਹੀਂ ਮੋੜਨੀ ਤੁਸੀਂ।
ਲੈ ਅਸੀਂ ਕਿੱਥੋਂ ਭਾਈ, ਮੈਂ ਇੱਥੋਂ ਤਾਂ ਸਮਝਦੀ ਨਹੀਂ ਹੈਂ, ਮੈਥੋਂ ਕਿਹੜਾ ਸਮਝਦੀ, ਮੈਂ ਤਾਂ ਆਪਦਾ ਗੋਡਾ ਦੁਖੀ ਜਾਂਦਾ ਰਹਿੰਦਾ, ਮੈਂ ਤਾਂ ਮਸਾਂ ਆਉਂਦੀ ਨਹੀਂ।
ਹਾਂ ਸਮਝੀ। ਹਾਂ, ਮੁੰਡਾ ਤੇਰਾ ਬਾਹਲਾ ਕੰਮ ਕਰਦਾ ਨਾ, ਦੇਖਦਾ ਤੇਰੇ ਮੁੰਡੇ ਨੂੰ।
ਮੁੰਡਾ ਤਾਂ ਚੱਲ ਕਰਦਾ ਚਾਹੇ ਨਾ ਕਰਦਾ, ਮੈਂ ਤਾਂ ਊਂ ਗੱਲ ਕਰਦੀ ਆ ਸਬਾਈ ਕੀ, ਮੈਂ ਤਾਂ ਤੁਰੀ ਜਾਂਦੀ, ਕਈ ਦਿਨ ਹੋ ਗਏ ਗੇੜਾ ਨਹੀਂ ਵੱਜਿਆ, ਮੈਂ ਲੈ ਬੰਸੋ ਨੂੰ ਪੁੱਛੀ ਆਉਣੀ ਆ, ਬੰਸੋ ਕੋਲੇ ਜਾ ਆਉਣੀ ਆ ਮੈਂ।
ਹਾਂ ਹਾਂ, ਸਵਾਈ ਕੇ ਤਾਂ ਕਿਹੜੇ ਉਹ ਲਿਆ ਬੱਬੂ ਚਾਹ ਯਾਰ ਇਹਨੂੰ ਛੇਤੀ ਤਾਈ ਨੂੰ।
ਬੱਚੇ ਮੈਂ ਤਾਂ ਪੀਂਦੀ ਹੀ ਨਹੀਂ ਭਾਈ, ਵਗ ਜੇਨੀ ਆ।
ਤੂੰ ਤਾਂ ਗੱਲਾਂ ਹੀ ਹੋਰ ਕਰਦੀ ਆ ਤਾਈ, ਚਾਹ ਪੀਣ ਵਾਲੇ ਤਾਂ ਕੰਮ ਹੀ ਨਹੀਂ ਕਰਦੀ ਤੂੰ।
ਇਹ ਚ ਗੱਲਾਂ ਵਾਲੀ ਕੀ ਗੱਲ ਆ, ਮੈਂ ਤਾਂ ਤੇਥੋਂ ਅਮਲੀ ਦੀ ਗੱਲ ਪੁੱਛਦੀ ਸੀ।
ਹਾਂ, ਕਿਤੇ ਤੂੰ ਅਮਲੀ ਕੀ, ਕਿਤੇ ਤੂੰ ਮੱਗਰ ਕੀ, ਕਿਤੇ ਤੂੰ ਜੱਗਰ ਕੀ, ਕਿਤੇ ਛੱਡਦੀਆਂ ਗੱਲ, ਕਿਤੇ ਕਰਤਾਰ ਕੀ।
ਵੀ ਗੱਲਾਂ ਕਰਨ ਵਾਸਤੇ ਹੁੰਦੀਆਂ ਨੇ, ਪਿੰਡ 'ਚ ਪਤਾ ਸੁਤਾ ਲੈਣ ਵਾਸਤੇ ਹੀ ਹੁੰਦਾ ਸਾਰਾ ਕੁਛ।
ਇਹਨੂੰ ਤਾਈ ਚੁਗਲੀਆਂ ਕਹਿੰਦੇ ਆ।
ਹੈਂ ਚੁਗਲੀ ਕੀ ਚੁਗਲੀ ਕੀਤੀ?
ਹਾਂ, ਫਲਾਨੇ ਦੀ ਸਾਰੇ ਹੀ ਕਰਦੀਆਂ,
ਚੁਗਲੀ ਦੱਸ ਵੀ ਕੀ ਕੀਤੀ? ਨਹੀਂ ਭਾਈ, ਤੈਨੂੰ ਤਾਂ ਗੱਲ ਹੀ ਥੋੜੀ ਜਿਹੀ ਵੱਢਣੀ ਆਉਂਦੀ ਹੈ, ਤੂੰ ਤਾਂ ਬਾਹਲੀਆਂ ਗੱਲਾਂ ਵੱਢਦਾ।
ਮੈਂ ਆਪੇ ਵੜਦਾ।
ਮੈਂ ਤਾਂ ਸਵਾਈ ਕੀ ਪੁੱਛਿਆ ਵੀ ਉਹਨਾਂ ਦੇ ਕੀ ਬਣਿਆ ਭਾਈ, ਮੈਥੋਂ ਜਾਇਆ ਨਹੀਂ, ਮੈਂ ਜਾ ਕੇ ਆਉਣੀ ਫਿਰ ਉੱਧਰ ਉਹਨਾਂ।
ਹਾਂ ਭਾਈ, ਮੈਨੂੰ ਕੀ ਪਤਾ ਉਹਨਾਂ ਦੇ ਕੀ ਹੋਇਆ। ਹਾਂ ਹਾਂ, ਤੂੰ ਜਾ ਲਿਆ ਸਵਾਦ ਆਹੀ ਆ ਸਾਰਾ ਦਿਨ ਤੇਰੇ ਕੋਲੇ।
ਹਾਂ, ਇਹ ਚ ਸਵਾਦ ਵਾਲੀ ਕੀ, ਪਤਾ ਸੁਤਾ ਤਾਂ ਲੈਣਾ ਚਾਹੀਦਾ ਹੀ ਹੈ, ਅਗਲੇ ਦਾ ਘਰ ਪੱਟਿਆ ਗਿਆ।
ਹਾਂ, ਆਪਦੇ ਘਰੇ ਰਹਿ, ਘਰੇ ਰਹਿ ਕੇ ਆਦੇ ਧੀ ਪੁੱਤ ਨੂੰ ਸਮਝਾ, ਤੁਹਾਡੇ ਘਰੇ ਬਰਕਤ ਆਊਗੀ।
ਹਾਂ, ਮਾਰਦੀ ਗੱਲ ਬਰਕਤ ਆਊਗੀ, ਤੂੰ ਆਪਦੀ ਬਰਕਤ ਨੂੰ ਸਾਂਭ ਕੇ ਰੱਖ।
ਹਾਂ, ਬਾਗੀ ਨਾ ਹੁਣ ਹਰੇਕ ਦੀ ਆ ਕੇ ਚੁਗਲੀ ਕਰਨ ਲੱਗ ਜੂ। ਅੱਜ ਉਹ ਮੇਰੀ ਬਹੂ ਨੂੰ ਵੀ ਕਹਿਣਾ ਵੀ ਇਹਨੂੰ ਘਰੇ ਨਾ ਵੜਿਆ ਕਰ, ਵੀ ਤਾਂ ਕੋਈ ਚੱਜ ਦੀ ਗੱਲ ਤਾਂ ਹੋਣੀ ਨਹੀਂ। ਉਹ ਲਿਆ ਆਪਣੀ ਪਾ ਲਿਆ ਓਏ, ਬਾਗੀ ਤਾਈ ਤਾਂ।
ਲੈ ਐ ਕਿਵੇਂ ਵਗ ਜੂ ਮੈਂ ਸਾਰਾ ਕੁਝ ਛੱਡ ਕੇ? ਇੰਨੇ ਸਾਲ ਹੋ ਗਏ ਇੱਥੇ ਕਮਾਈ ਕਰਦੀ ਨੂੰ, ਹੈਂ ਮੈਂ ਵੀ ਕਮਲੀ ਹੂੰ। ਦੱਸ ਇਹਨੂੰ ਹੋਰ ਖੁੱਲਾ ਕਰਕੇ ਵੀ ਜਮੀ ਸਾਰਾ ਕੁਝ ਕਰੀ ਜਾ, ਐ ਕੋਈ ਨਹੀਂ ਜਾਂਦੀ। ਮੇਰਾ ਵੀ ਉਨੀ ਹੱਕ ਹੈ ਜਿੰਨਾ ਤੇਰਾ ਹੱਕ ਹੈ। ਪਤਾ ਨੀ ਕੀ ਕਰਦਾ ਡੁੱਬੜਾ, ਕਰਨਾ ਕੀ ਹੈ, ਪਿਆ ਹੋਊਗਾ ਲੰਬੀਆਂ ਤਾਣੀ, ਅੱਗੇ ਕੀ ਦੱਸੋ ਹਲ ਵਾਹੁੰਦਾ। ਕੀ ਬਾਹਰ ਚ ਕੂੜੇ ਹੀ ਕੂੜਾ ਖਿਲਾਰਿਆ ਪਿਆ ਹੈਗਾ। ਲੈ ਮੇਰੇ ਬਿਨਾਂ ਤਾਂ ਵਿਚਾਰੀਆਂ ਇਹ ਵੀ ਭੁੱਖੀਆਂ ਮਰ ਗਈਆਂ। ਹੈਂ ਇੱਕ ਕਿੱਧਰ ਗਈ? ਕਿਤੇ ਟੋਬੇ ਟਾਬੇ ਤੇ ਤਾਂ ਨਹੀਂ ਲੈ ਗਿਆ? ਲੈ ਜੇ ਟੋਬੇ ਤੇ ਲੈ ਕੇ ਜਾਊ, ਸਾਰੀਆਂ ਨੂੰ ਲੈ ਕੇ ਜਾਊ, ਕੱਲੀ ਨੂੰ ਥੋੜੀ ਲੈ ਕੇ ਜਾਊ। ਕਿੱਧਰ ਗਈ? ਪੁੱਛਦੀ ਆ ਇਹਨੂੰ ਡੁੱਬੜੇ ਨੂੰ, ਵੇ ਕਿੱਥੇ ਆ? ਹਾਏ ਹਾਏ, ਲੋੜਿਆਂ ਦੀ ਗਰਮੀ।
ਆ ਕੀ ਮਗਰੋਂ ਮਿਸਤਰੀ ਵੀ ਲਾ ਲਿਆ ਹੈ?
ਹੋਰ ਭੈਣੇ ਠੀਕ ਹੋ?
ਨਾ ਮੈਂ ਤਾਂ ਠੀਕ ਆ।
ਹਾਂ।
ਤੇ ਆਹ ਤੂੰ ਤਾਂ ਥੋੜੇ ਕੁ ਦਿਨਾਂ ਦੇ ਵਿੱਚ ਐਂ ਕੋਠੀ ਪਾ ਲਈ ਜਿਵੇਂ ਕੋਈ ਅਹ, ਸੋਨੇ ਦਾ ਕੁੱਜਾ ਕਾਜਾ ਦੱਬਿਆ ਹੋਣਾ ਵੀ ਮਗਰੋਂ ਕੱਢ ਲਿਆ।
ਕੋਈ ਭੈਣੇ ਰੁੱਸ ਕੇ ਵਗ ਜੇ, ਕੋਈ ਕੋਠੀਆਂ ਪਾ ਲੇ।
ਰੁੱਸ ਕੇ ਜਾਣ ਵਾਲਾ ਕੀ ਮਤਲਬ ਹੈ ਭੈਣੇ ਤੇਰਾ?
ਹਾਂ ਹਾਂ ਹਾਂ।
ਹੈ ਲੈ ਆਹ ਕਿੱਥੋਂ ਪਾ ਲਈ ਨਾ, ਪੈਸੇ ਕਿੱਥੋਂ ਆਏ ਤੁਹਾਡੇ ਕੋਲ?
ਸਾਡੇ ਪੈਸੇ ਸੀ, ਅਸੀਂ ਕੋਠੀ ਪਾ ਲਈ ਭੈਣੇ।
ਲੈ ਬਰਾਬਰ ਦਾ ਇਹ ਵੀ ਤਾਂ ਭਾਈ ਹੈ, ਫਿਰ ਕੀ ਹੁੰਦਾ ਜੇ ਨਸ਼ਾ ਪਤਾ ਕਰਦਾ ਮਾੜਾ ਮੋਟਾ।
ਬਰਾਬਰ ਫਿਰ ਅੱਧ ਦਾ ਪਿਆ ਤੁਸੀਂ ਪਾ ਲਓ, ਇਹ ਕੀ ਗੱਲ ਹੈਗੀ?
ਲੈ ਪਾ ਲਓ।
ਹਾਂ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੁਸੀਂ ਗੋਜੀਆਂ ਕੱਢੀ ਜਾਂਦੇ ਹੋ, ਸਾਰੇ ਪੈਸੇ ਤੁਸੀਂ ਉਹ ਰੱਖਦੇ ਸੀਗੇ, ਇਹਨੂੰ ਤਾਂ ਕੁਝ ਪਤਾ ਹੀ ਨਹੀਂ ਸੀ।
ਅੱਛਾ, ਮੈਂ ਇੱਥੋਂ ਗੋਹਾ ਕੂੜਾ ਸਿੱਟ ਕੇ ਗੋਜੀਆਂ ਹੀ ਰਹਿ ਜਾਂਦੀਆਂ ਨੇ। ਹੈ
ਨਾ ਗੋਹਾ ਕੂੜਾ ਤਾਂ ਮੈਂ ਵੀ ਸਿੱਟਦੀ ਆ, ਮੈਂ ਕਿਹੜਾ ਗੋਹਾ ਕੂੜਾ ਨਹੀਂ ਸਿੱਟਦੀ।
ਹਾਂ, ਮੈਂ ਮੈਂ ਤਾਂ ਕਦੇ ਪੇਕੀ ਜਾ ਕੇ ਨਹੀਂ ਦੇਖਿਆ ਕੋਈ ਪੇ ਜਾਨ ਨਹੀਂ।
ਪੇਕੀ ਮੈਂ ਕੋਈ ਚਾਹ ਨੂੰ ਨਹੀਂ ਜਾਂਦੀ ਆ, ਤੇਰਾ ਬੰਦਾ ਕੁਝ ਖਾਂਦਾ ਨਹੀਂ ਪੀਂਦਾ ਨਹੀਂ, ਇਹ ਤਾਂ ਹੱਥਾਂ ਤੜਕੇ ਹੱਡ ਕੁੱਟਦਾ।
ਫਿਰ ਮੇਰੇ ਤੇ ਕੀ ਰੋਹ ਮਾਰਦੇ?
ਹੋਰ ਦੱਸ।
ਬੰਦਾ ਮੇਰਾ ਨਹੀਂ ਖਾਂਦਾ, ਫਿਰ ਤੂੰ ਆਪਦੇ ਬੰਦੇ ਤੇ ਰੋਹ ਮਾਰ।
ਨਹੀਂ ਬੰਦੇ ਦੀ ਰੋਬ ਮਾਰੀਆਂ।
ਹਾਂ, ਬੰਦੇ ਤੇ ਰੋਹ ਮਾਰ, ਮੇਰੇ ਤੇ ਕੀ ਮਾਰਦੀ ਆ?
ਆਹੋ ਲੋੜਾ ਆ ਗਿਆ, ਉੱਠੀ ਪਾ ਲਈ ਇਹਨਾਂ ਨੇ ਤਾਂ ਚਾਰ ਕੁ ਦਿਨਾਂ ਚ, ਹੱਦ ਹੋਈ ਪਈ ਆ।
ਹੂੰ, ਤੈਨੂੰ ਕਮਾਈ ਕਰੀ ਵੀ ਉਹ ਲੱਗੀ ਸਾਡੀ।
ਕੋਈ ਕਮਾਈ ਨਹੀਂ ਕਰੀ, ਇਹ ਤਾਂ ਬਾਅਦ ਚੋਂ ਹੀ ਪਤਾ ਲੱਗੂਗਾ, ਫੇਰ ਹੀ ਪਤਾ ਲੱਗੂ ਵੀ ਕਿੱਥੋਂ ਆਏ ਨੇ ਪੈਸੇ ਕਮਾਈ।
ਹਾਂ, ਕੋਈ ਚੰਗੇ ਕੱਪੜੇ ਪਾ ਪਾ ਵਗ ਜੇ, ਕੋਈ ਆ ਹੈ ਜੇ ਪਾ ਕੇ ਕੰਮ ਕਰੀ ਜਾਵੇ ਘਰੇ।
ਨਹੀਂ ਮੇਰੀ ਗੱਲ ਸੁਣ, ਚਾਰ ਦਿਨ ਮਿਲਣ ਗਈ ਸੀ, ਲੜ ਕੇ ਕੋਈ ਨਹੀਂ ਗਈ ਸੀ, ਦੇਖੀ ਹੁਣ ਇੱਥੇ ਹੀ ਰਹੂੰਗੀ ਮੈਂ।
ਹਾਂ, ਹੋਰ ਨਾ ਚਾਰ ਦਿਨਾਂ ਚ ਕੋਠੀਆਂ ਪੈ ਜਾਂਦੀਆਂ ਨੇ। ਕਈ ਮਹੀਨੇ ਹੋ ਗਏ ਗਈ ਨੂੰ? ਛੇ ਮਹੀਨੇ ਹੋ ਗਏ, ਛੇ ਮਹੀਨੇ ਚ ਪਈ ਆ ਕੋਠੀ ਇਹ।
ਆਹੋ ਛੇ ਮਹੀਨੇ ਚ ਪਈ ਹੈ ਕੋਠੀ, ਬਿਨਾਂ ਪੈਸੇ ਤੋਂ ਹੀ ਪੈ ਗਈ ਆ, ਸੱਥ ਤਾਂ ਪਈ ਨਹੀਂ ਕੋਠੀ।
ਹਾਂ ਹਾਂ, ਮਾ ਮਾਰਦੇ ਗੱਲ ਕੋਈ, ਮੈਂ ਹੀ ਕਹਿੰਦੀ ਆ, ਕੋਈ ਫਿਰ ਲੈ, ਕੋਈ ਕੋਠੀਆਂ ਪਾ ਲੈ। ਹੱਦ ਹੀ ਹੋ ਗਈ ਲੈ, ਰੋਬ ਤਾਂ ਦੇਖ ਮਾਰਦੀ ਆ ਕੇ ਹਲੇ। ਸਾਡੀ ਤੈਨੂੰ ਕੋਠੀ ਵੀ ਚੁੱਭਦੀ ਹੈਗੀ।
ਲੈ, ਕਿਵੇਂ ਤੋੜੇ ਤਪੜੇ ਸਾਰਾ ਕੁਛ ਇੱਧਰ ਹੀ ਸਿੱਟੇ, ਇਹਨਾਂ ਨੂੰ ਤਾਂ ਖੁੱਲ ਹੋ ਗਈ। ਲੈ ਹੁਣ ਐ ਕਿੱਥੋਂ ਜਰਿਆ ਜਾਊਗਾ ਸ਼ਰੀਕ, ਹੁਣ ਇਹ ਤਾਂ ਏਡੀ ਵੱਡੀ ਕੋਠੀ ਚਿਣ ਲਈ ਹੈ। ਆ ਮੇਰੇ ਦੋ ਹੀ ਛੋਟੇ ਛੋਟੇ ਕਮਰੇ, ਲੋੜਾ ਆ ਗਿਆ ਕੁੜੇ। ਨਾ ਇੱਥੇ ਪੱਖਾ, ਪੱਖਾ ਵੀ ਨਹੀਂ ਦਿੰਦਾ, ਪੱਖਾ ਵੀ ਕਿੱਧਰ ਗਿਆ? ਨਹੀਂ ਮੈਨੂੰ ਤਾਂ ਲੱਗਦਾ ਲੈ ਜਾਣੇ ਨੇ, ਵੇਚਤਾ ਹੋਣਾ ਭੈਣੇ ਪੱਕਾ। ਦੱਸ ਮੈਂ ਕੀ ਕਰਾਂ? ਸਾਡੇ ਬੁੜੇ ਦੀ ਬੇੜੀ ਬੈਠੀ ਹੋ ਪੱਕਾ। ਜਿਹੜੀਆਂ ਹੁਣ ਤੱਕ ਦੀਆਂ ਗੋਜੀਆਂ ਸੀ ਨਾ, ਆ ਸਾਰਾ ਕੁਛ ਐਸੇ ਨੂੰ ਦਿੱਤਾ ਆ, ਤਾਂ ਹੀ ਤਾਂ ਨਪੁੱਤੇ ਦੀ ਨੇ ਏਡਾ ਵੱਡਾ ਮਣਾ ਚਿਣ ਲਿਆ ਨਾ, ਮੈਂ ਨਾ ਚਿਣ ਲਿਆ ਅੱਜ ਤੱਕ। ਕਹਿੰਦੀ ਰੁੱਸ ਕੇ ਪੇਕੀ ਵਗ ਜੋ, ਚਾਹੇ ਕੋਠੀਆਂ ਪਾ ਲਓ। ਐਂ ਦੱਸ ਕਿਵੇਂ ਕੋਠੀਆਂ ਪੈ ਜਾਣਗੀਆਂ? ਕੋਈ ਗੱਲ ਨਹੀਂ। ਆ ਇੱਕ ਮੇਰੇ ਵਾਲਾ ਸੀ ਬੂਝੜ, ਕੁਛ ਨਹੀਂ ਬਣਾ ਸਕਿਆ ਹੈਂ। ਜਿਹੜਾ ਕੁਛ ਸੀਗੀਆਂ ਦੋ ਚੀਜ਼ਾਂ, ਮੈਨੂੰ ਲੱਗਦਾ ਭੈਣੇ ਨੇ ਤਾਂ ਉਹ ਵੀ ਵੇਚਤੀਆਂ। ਕਿਤੇ ਮੈਂ ਜਾ ਕੇ ਪਿੰਡ ਗਲਤੀ ਤਾਂ ਨਹੀਂ ਕਰੀ? ਲੈ ਗਲਤੀ ਕੀ ਕਰਨੀ ਹੈ, ਸਾਰਾ ਕੁਛ ਤਾਂ ਮੇਰੇ ਨਾਂ ਹੈ। ਹਾਂ ਲੈ ਭੈਣੇ, ਇਹ ਤਾਂ ਮੈਨੂੰ ਐਂ ਤਾਂ ਦੇਖ ਦੇਖ ਕੇ ਸਾਰਾ ਦਿਨ ਮੈਨੂੰ ਤਾਂ ਝੋਰਾ ਹੀ ਖਾਈ ਜਾਇਆ ਕਰੂਗਾ ਹੈਂ। ਜਾਂ ਤਾਂ ਭੈਣੇ ਮੇਰੀ ਵੀ ਬਰਾਬਰ ਦੀ ਹੁੰਦੀ ਫਿਰ ਤਾਂ ਚੱਲ ਠੀਕ ਸੀ। ਹੁਣ ਦੱਸ ਮੈਂ ਕੀ ਕਰਾਂ? ਲੈ ਜਾਣਾ ਪਤਾ ਨਹੀਂ ਕਿੱਧਰ ਨਿਕਲਿਆ। ਨਾ ਉਹਦੇ ਕੋਲ ਤਾਂ ਕੋਈ ਟੈਲੀਫੋਨ ਵੀ ਨਹੀਂ ਹੈਗਾ ਵੀ ਬੰਦਾ ਫੋਨ ਹੀ ਕਰਦੇ, ਨਾ ਇੱਥੇ ਪਾਣੀ ਨਾ ਧਾਣੀ ਨਾ ਕੁਛ ਹੋਰ। ਕਹਿੰਦਾ ਹੁੰਦਾ ਬੁੜੀਆਂ ਬਿਨਾਂ ਕਾਹਦਾ ਘਰ, ਐਵੇਂ ਬਾਗੀ ਮੈਂ ਤਾਂ ਛੱਡ ਕੇ ਲੈ ਜਾਣੇ।
ਹਾਂ, ਕਿਹੜੀ ਤੁਰੀ ਆਉਂਦੀ ਹੈ? ਇਹਨੂੰ ਕਿਵੇਂ ਪਤਾ ਲੱਗਿਆ ਮੈਂ ਘਰੇ ਆ ਗਈ? ਊਈਂ ਆਈ ਹੋਣੀ ਆ ਗੱਲਬਾਤ ਕਰਨ, ਹੀ ਤੋਂ ਪੁੱਛਦੀ ਆ ਵੀ ਕਿਤੇ ਮਗਰੋਂ ਸਾਡੇ ਵਾਲੇ ਤਾਂ ਨਹੀਂ ਪੈਸਾ ਟੁੱਕਰ ਲੈਤਾ ਕੁਛ। ਆਹੋ।
ਕੁੜੇ, ਮੈਂ ਤਾਂ ਊਂ ਪਤਾ ਲੈਣ ਆਈ ਸੀ ਕਿ ਉਹਦੇ ਵਾਲੀ ਅਮਲੀ ਵਾਲੀ ਰੁੱਸ ਕੇ ਵਗ ਗਈ, ਇਹ ਤਾਂ ਆ ਬੈਠੀ ਹੈ। ਆ ਗਈ ਕੁੜੇ ਤੂੰ?
ਹਾਂ, ਆ ਗਈ। ਮੈਂ ਤਾਂ ਊਂ ਗਈ ਸੀ ਕਿ ਦੋ ਚਾਰ ਕੁ ਦਿਨ, ਮੈਂ ਕਿਹਾ ਚੱਲ ਨਾਲ ਮਿਲਿਆ ਮੈਂ, ਨਾਲੇ ਗੁੱਸਾ ਗਿਲਾ ਸੀਗਾ। ਹੋਰ ਠੀਕ ਹੈ ਭੈਣੇ?
ਹਾਂ, ਠੀਕ ਹੈ, ਠੀਕ ਹੈ।
ਬਹਿ ਜਾ। ਹੋਰ?
ਤੇ ਮੈਂ ਤਾਂ ਸੁਣਿਆ ਸੀ ਤੂੰ ਰੁੱਸ ਕੇ ਗਈ ਹੋਈ ਆ।
ਐਵੇਂ ਰੁੱਸ ਕੇ ਬਾਗੀ, ਐਵੇਂ ਤੀਵੀਆਂ ਉਹ ਫੁਰਲੋ ਡਾ ਦਿੰਦੀਆਂ ਨੇ। ਕਿਉਂ ਰੁੱਸ ਕੇ ਗਈਆਂ ਮੈਂ? ਕੋਈ ਨਹੀਂ, ਮੈਂ ਤਾਂ ਰੁੱਸਦੀ ਆਪਦੇ ਘਰੇ।
ਕੁੜਕਾ ਮਹੀਨੇ ਹੋ ਗਏ ਤੈਨੂੰ ਗਏ ਨੂੰ, ਮੁੰਡਾ ਕਿੱਥੇ ਛੱਡਿਆ ਈ?
ਮੁੰਡਾ ਤਾਂ ਪਿੰਡ ਸਕੂਲ ਲਾਤਾ ਸੀਗਾ।
ਅੱਛਾ।
ਰੁੱਸ ਕੇ ਨਹੀਂ ਗਈ ਸੀਗੀ, ਉਹ ਮੇਰੀ ਬੀਬੀ ਕਹਿੰਦੀ ਇੱਥੇ ਇਕੱਲੀ ਰਹਿਣੀ ਆ ਮੈਂ, ਤਾਂ ਕਰਕੇ ਮੇਰਾ ਜੀ ਲੱਗ ਜੂ, ਤਾਂ ਬਾਕੀ ਸੀ ਉੱਥੇ।
ਹਾਂ,
ਰੁੱਸਣ ਵਾਲੀ ਕੀ ਗੱਲ ਹੈ? ਲੈ, ਐਵੇਂ ਮਾਰੀ ਜਾਂਦੀਆਂ ਨੇ।
ਅੱਛਾ।
ਹਾਂ, ਤੇ ਹੋਰ?
ਤੂੰ ਤਾਂ ਫੇਰ ਇਹੀ ਜੀ ਗਈ ਨਹੀਂ, ਤੇਰੀ ਲੱਖ ਰੁਪਈਏ ਦੀ ਮੱਝ ਤਾਂ ਉਹਨਾਂ ਨੂੰ ਸਮਾਤੀ ਉਹਨੇ ਅਮਲੀ ਨੇ।
ਅੱਛਾ, ਤੈਨੂੰ ਪਤਾ ਸੀ ਕਿ ਮੈਂ ਰੁੱਸ ਕੇ ਗਈ ਆ? ਆ ਆਏ ਤਾਂ ਫਿਰ ਚਲ ਪਤਾ ਨਹੀਂ।
ਹੋਰ ਪਤਾ ਹੀ ਸੀ, ਸਾਰੇ ਤਾਂ ਪਿੰਡ 'ਚ ਗੱਲ ਉੱਡੀ ਪਈ ਐ।
ਹੌਲੀ ਬੋਲ ਪੈ ਫਿਰ ਜੇ ਤੈਨੂੰ ਪਤਾ, ਉਹਨੂੰ ਨਾ ਪਤਾ ਲੱਗ ਜੇ। ਉਹਨੂੰ ਮੈਂ ਝੂਠ ਬੋਲ ਕੇ ਆਈ ਆ ਵੀ ਰੁੱਸ ਕੇ ਨਹੀਂ ਗਈ, ਮੈਂ ਤਾਂ ਉਹੀ ਗਈ ਤੀ ਸੋਪਤੀ। ਅੱਛਾ, ਕਿਹਨੂੰ ਛੜਕਾਤੀ ਮੱਝ?
ਹਾਂ, ਨਹੀਂ ਉਹਨਾਂ ਨੂੰ, ਮੋਹਨ ਕਿਆਂ ਨੂੰ, ਜੱਸੇ ਕਿਆਂ ਨੂੰ।
ਅੱਛਾ, ਮੈਂ ਵੀ ਕਹਾਂ ਮੇਰੀ ਇੱਕ ਮੱਝ ਕਿੱਧਰ ਗਈ, ਤੇ ਉਹਨੂੰ ਕਿਉਂ ਹਕਾਤੀ?
ਹਾਂ, ਮੈਨੂੰ ਕੀ ਪਤਾ ਹੁਣ ਵਿਚਲੀ ਗੱਲ ਦਾ ਭੈਣੇ ਕਿਉਂ ਹੁਕਾਤੀ, ਉਹ ਤਾਂ ਤੈਨੂੰ ਪਤਾ ਹੋਊ ਜਾਂ ਤੇਰੇ ਅਮਲੀ ਨੂੰ ਪਤਾ ਹੋਊ। ਦੇਖ ਲੈ, ਤਾਂਹੀਓ ਤਾਂ ਕਹਿੰਦੇ ਹੁੰਦੇ ਨੇ ਵੀ ਕਦੇ ਵੀ ਨਾ ਘਰ ਛੱਡ ਕੇ ਜਾਓ। ਹੈਂ, ਜਿਹੜੇ ਆ ਹੁੰਦੀ ਆ ਰੀਣੀ ਚੁਣੀ, ਉਹ ਵੀ ਮਗਰੋਂ ਕੱਖਰ ਪੱਖਰ ਹੋ ਜਾਂਦੀ ਹੈ।
ਨਹੀਂ ਲੈ ਜਾਣੇ ਨੇ ਨਾ। ਪੱਖਾ ਮੈਨੂੰ ਨਹੀਂ ਦਿੰਦਾ ਭੈਣੇ ਦਾਤੀ ਫਰਾ, ਮੱਝ ਮੈਨੂੰ ਨਹੀਂ ਦਿੰਦੀ, ਉਹ ਕਹੀ ਕੁਹੀ ਕੁਛ ਮੈਨੂੰ ਨਹੀਂ ਦਿੰਦੀ। ਨਹੀਂ ਰਹਿੰਦਾ ਖੁੰਦਾ ਤਾਂ ਉਹਨੇ ਵੇਚਤਾ ਹੋਊ ਆ, ਰਹਿੰਦਾ ਖੁੰਦਾ ਨਹੀਂ ਚਤਰ ਜਨਾਨੀ ਨੇ ਚੱਕ ਕੇ ਅੰਦਰ ਧਰ ਲਿਆ ਹੋਊ। ਹਾਂ, ਆਹੋ,
ਹਾਂ, ਇਹ ਤਾਂ ਆਪ ਛੇ ਮਹੀਨੇ ਹੋ ਗਏ ਇਹਨਾਂ ਨੂੰ ਕੋਠੀ ਪਾਉਂਦਿਆਂ ਨੂੰ।
ਕੋਠੀ ਪਾਉਂਦੇ ਨੂੰ ਦੇਖ ਲੈ, ਆ ਗਾਹ ਦੇਖ ਲੈ, ਆ ਗਾਹ ਸਾਡੇ ਘਰੇ ਸਿੱਟਿਆ ਪਿਆ ਹੈਗਾ ਸਾਰਾ ਕੁਛ। ਹਾਂ, ਚੱਕ ਚੱਕ ਮੈਂ ਵੀ ਬਾਹਰ ਮਾਰੂੰਗੀ ਵਿਹੜੇ 'ਚ, ਕੋਈ ਗੱਲ ਨਹੀਂ, ਦੇਖਦੀ ਆ ਮੈਂ ਥੋੜਾ ਟਾਈਮ ਹੀ ਵੀ ਭਾਈ ਚੱਕਣਾ ਆਪਦਾ ਸਮਾਨ ਚੱਕ ਲਓ। ਨਹੀਂ ਕੋਠੀ ਇਹਨਾਂ ਨੇ ਤਾਂ ਪਾਲੀ ਲੈ, ਸਾਡੇ ਵਾਲ ਤੋਂ ਕੁਛ ਪਿਆ ਅੱਜ ਤੱਕ?
ਨਹੀਂ, ਉਹਦਾ ਅਮਲ ਪੂਰਾ ਹੋਊਗਾ ਤਾਂਹੀਓ ਪਾਊਗਾ, ਹੋਰ ਤੁਹਾਡੇ ਵਾਲਾ ਕੀ ਪਾ ਲੂਗਾ? ਸਾਰਾ ਦਿਨ ਤਾਂ ਫੀਮ ਦੇ ਗੋਲੇ ਖਾਂਦਾ ਏਡੇ ਏਡੇ ਲਿਆ ਲਿਆ।
ਨਹੀਂ ਭੈਣੇ, ਮਗਰੋਂ ਵੀ ਨਹੀਂ ਸੁਧਰਿਆ। ਮੈਨੂੰ ਤਾਂ ਐਸੀ ਕਹਿੰਦੇ ਨੇ ਜਨਾਨੀ ਰੁੱਸ ਕੇ ਵਗ ਜਾਂਦੀ ਤਾਂ ਬੰਦਾ ਮਾੜਾ ਮੋਟਾ ਸਮਝ ਜਾਂਦਾ।
ਕਿੱਥੋਂ ਸੁਧਰਿਆ? ਨਹੀਂ ਸੁਧਰਨ ਵਾਲੇ ਦੇ ਲੱਛਣ ਨੇ।
ਸੁਧਰ ਚਲੋ ਤਾਂ ਛੱਡ ਹੁਣ ਭੈਣੇ, ਦੇਖ ਤੂੰ ਹੀ ਦੱਸ ਹੁਣ ਮੈਂ ਕੀ ਕਰਾਂ?
ਉਹ ਤਾਂ ਪਤਾ ਨਹੀਂ ਭੈਣੇ, ਮੇਰੀ ਗੱਲ ਸੁਣ, ਪਤਾ ਨਹੀਂ ਤੇਰੇ ਮਾਂ ਪਿਓ ਨੇ ਕੀ ਦੇਖਿਆ। ਸੱਚੀ ਗੱਲ ਹੈ, ਤੂੰ ਸਿਆਣੀ ਵਰਗੀ ਸੀ ਨੀ, ਕਿੱਥੇ ਡੋਬੀਆਂ ਇਹਨਾਂ 'ਚ।
ਨਹੀਂ ਬਸ ਉਹ ਤਾਂ ਨਾ ਇੱਕ ਦਿਨ ਉਹਦੇ ਨਹੀਂ ਖਾਦਾ ਹੋਣਾ ਡੁੱਬਣੇ ਨੇ ਕੁਛ, ਉਹ ਐਂ ਹੋਊਗਾ ਵੀ ਕਿਹੜਾ ਵਿਆਹ ਹੋ ਗਿਆ, ਬਾਅਦ ਚੋਂ ਕਿਹਨੇ ਪੁੱਛਣਾ।
ਹਾਂ,
ਉਹੀ ਗੱਲ ਆ, ਫਿਰਦੀ ਹੈ ਕਰਮਾਂ ਨੂੰ ਰੋਂਦੀ। ਹੁਣ ਤਾਂ ਮੈਨੂੰ ਸਮਝ ਹੀ ਨਹੀਂ ਆਉਂਦੀ ਨਹੀਂ ਮੈਂ ਕੀ ਕਰਾਂ। ਮੈਥੋਂ ਤਾਂ ਨਹੀਂ ਭੈਣੇ ਇੱਥੇ ਰਿਹਾ ਜਾਣਾ, ਸਾਰਾ ਦਿਨ ਆਹ ਕੋਠੀ ਦੇਖ ਦੇਖ ਕੇ ਮੇਰੇ ਤਾਂ ਚਿੱਤ ਘਟੂਗਾ। ਆਹੋ।
ਤੂੰ ਤਾਂ ਕਿੱਥੋਂ ਰਹੇਂਗੀ ਹੁਣ, ਰਹਿਣ ਵਾਲੀ ਤਾਂ ਤੂੰ ਛੱਡ ਗਈ ਨਹੀਂ। ਹਾਂ।
ਫਿਰ ਜੇ ਜੇ ਇੱਥੋਂ ਵਗ ਗਈ।
ਨਹੀਂ, ਤੇਰੇ ਤੇ ਤੱਕ ਨਾ ਉਹ ਸ਼ੱਕੀ ਵਾਲਾ ਕਰਦਾ ਸੀ, ਤਾਂਹੀਓ ਤੈਨੂੰ ਘਰੋਂ ਕੱਢਤਾ ਕੁੱਟ ਕੇ।
ਘਰੋਂ ਕੋਈ ਨਹੀਂ ਕੱਢਿਆ ਭੈਣੇ, ਗਈ ਤਾਂ ਦੇਖ ਮੈਂ ਆਪਦੀ ਮਰਜ਼ੀ ਨਾਲ, ਕੁੱਟ ਮੇਰੇ ਜ਼ਰੂਰ ਪਈ ਤੀ। ਉਹ ਤਾਂ ਕੁੱਟਦਾ ਤਾਂ ਰੋਜ਼ ਹੀ ਰਹਿੰਦਾ ਹੈ। ਦੱਸ ਹੁਣ ਇਹਦੇ ਚ ਮੇਰੀ ਕੀ ਗਲਤੀ ਹੈ? ਨਸ਼ਾ ਖਾ ਕੇ ਉਹਨੂੰ ਪਤਾ ਨਹੀਂ ਲੱਗਦਾ, ਕੁਛ ਸੁੱਤਾ ਨਹੀਂ ਲੱਗਦਾ। ਜੇ ਕੋਈ ਕੁੱਤਾ ਬਿੱਲਾ ਵੀ ਟੱਪ ਜਾਂਦਾ, ਕਹਿੰਦਾ ਆਓ ਜਾਂਦਾ ਬੰਦਾ। ਲੈ ਦੱਸ ਮੈਂ ਕੀ ਕਰਾਂ,
ਹਾਂ, ਸ਼ੱਕ ਵਾਲਾ ਕਰਦਾ ਹੈ।
ਕੀ ਕਰਾਂ
ਨਹੀਂ ਭੈਣੇ, ਜਿਹੜੇ ਨਸ਼ੇ ਪੱਤੇ ਵਾਲੇ ਬੰਦੇ ਹੁੰਦੇ ਨੇ, ਉਹ ਸ਼ੱਕ ਹੀ ਕਰਦੇ ਰਹਿੰਦੇ ਨੇ, ਸਾਰੀ ਉਮਰ ਉਹਨਾਂ ਦੀ ਸ਼ੱਕਾਂ 'ਚ ਹੀ ਲੰਘ ਜਾਂਦੀ ਹੈ।
ਹੋਰ ਤਾਂ ਹੋਰ ਤਾਂ ਤਾਂ ਕੁਝ ਹੁੰਦਾ ਹੀ ਨਹੀਂ।
ਹਾਂ।
ਆਹ ਦੇਖ ਲੈ, ਇਹਨਾਂ ਨੇ ਸਾਰਾ ਕੁਝ ਕਰ ਲਿਆ ਹੈ, ਇੰਨਾ ਸੋਹਣਾ ਘਰ ਬਾਰ ਪਾ ਲਿਆ। ਮੈਂ ਤਾਂ ਨਾ ਅੰਦਰ ਵੜਨ ਸਾਰ ਮੇਰੀ ਤਾਂ ਜਦੋਂ ਦੀ ਲਾਟ ਹੀ ਨਿਕਲ ਗਈ ਦੇਖ ਕੇ ਭੈਣੇ।
ਨਹੀਂ, ਤੂੰ ਕੱਢੀ ਜਾ ਲੱਟ, ਇਹਨਾਂ ਨੇ ਐਵੇਂ ਪਾ ਲਿਆ।
ਹਾਂ,
ਸਾਰੀ ਜਿਹੜੀ ਕਮਾਈ ਧਮਾਈ ਸੀ, ਬੁੜੇ ਬੁੜਾ ਸਾਂਭ ਸਾਂਭ ਰੱਖਦਾ ਸੀ, ਸਾਰੀ ਇਹਨਾਂ ਨੂੰ ਦੇ ਗਿਆ ਹੋਊਗਾ।
ਨਹੀਂ ਬੁੜੇ ਦਾ ਉਹੀ ਗੱਲ ਕਿ ਟੱਟੀ ਸਾਰੀ ਉਮਰ ਫਿਰ ਮੈਂ ਚੱਕੀ ਹੈ, ਸਾਂਭਿਆ ਤਾਂ ਇਹਨਾਂ ਨੇ ਹੈ ਨਹੀਂਗਾ, ਕਮਾਈ ਸਾਰੀ ਇਹਨਾਂ ਨੂੰ ਦੇ ਗਿਆ।
ਫੇਰ
ਉਹੀ ਗੱਲ, ਭਲਾਈ ਦਾ ਜ਼ਮਾਨਾ ਹੀ ਨਹੀਂ ਫਿਰ ਹੈਗਾ। ਕਰ ਲਓ ਗੱਲ ਹੋਰ।
ਚੱਕੀ ਜਾ ਟੱਟੀਆਂ, ਚੱਕੀ ਜਾ, ਭਾਉਂਦੀ ਕੁਛ ਚੱਕੀ ਜਾ।
ਹੂੰ ਹੁਣ ਆ ਜਾਣ ਦੇ ਕਿਸੇ ਪਾਸਿਓਂ, ਫੇਰ ਪੁੱਛੂੰਗੀ ਡੁੱਬੜੇ ਨੂੰ। ਮੈਨੂੰ ਤਾਂ ਲੈ ਮੱਝ ਤੋਂ- ਮੈਂ ਤਾਂ ਹੈਗੀ ਨਹੀਂ, ਮੈਂ ਨਾ ਜਾ ਕੇ ਆਵਾਂ ਉਹਦੇ ਕੋਲ।
ਆਏਂ ਤਾਂ ਫੜ, ਮੈਨੂੰ ਕੀ ਪਤਾ, ਮੇਰਾ ਤਾਂ ਨਾਂ ਨਾ ਲਈ, ਹੋਰ ਇੱਥੇ ਲੜਾਈ ਪਈ ਜੂਗੀ। ਆਏ ਮੈਨੂੰ ਪਤਾ ਨਹੀਂ ਵੀ ਮੁੱਲ ਦੇ ਗਿਆ ਹਮਾਰਾ ਭਾਈ, ਕੋਈ ਨਸ਼ਾ ਪੱਤਾ ਉਹ ਕਰ ਗਿਆ ਹੋਵੇ।
ਨਹੀਂ ਆਹੀ ਲੈ ਕੇ ਉਹ ਫੀਮ ਭੁੱਕੜੀ ਲੈ ਕੇ ਆਇਆ ਹੋਊਗਾ, ਹੋਰ ਤਾਂ ਉਹਨੇ ਕੀ ਲੈ ਕੇ ਆਉਣਾ ਖਰੀਦ ਕੇ।
ਹਾਂ, ਹੋਰ ਐਂ ਫੜ, ਮੇਰਾ ਨਾਂ ਨਾ ਲਈ, ਐਂ ਫਿਰ ਵਾਧੂ ਲੜਾਈ ਪਈ ਜੂਗੀ। ਉਹ ਤਾਂ ਅੱਗੇ ਕਹਿ ਦਿੰਦੇ ਨੇ ਤਾਈ ਅੱਗੇ ਮੈਨੂੰ ਤਾਂ ਉਹ ਲੜ ਪਿਆ ਜੱਸਾ ਅਕੇ, ਤਾਈ ਤੂੰ ਤਾਂ ਚੁਗਲੀਆਂ ਕਰਦੀ ਐ।
ਨਾ ਤੇਰਾ ਤਾਂ ਨਾਂ ਕਾਹਨੂੰ ਲੈਣਾ, ਮੈਂ ਤਾਂ ਇਹ ਕਹਿ ਦੂੰ ਉੱਡ ਕੇ ਆ ਗਈ ਤੀ ਮੇਰੇ ਕੋਲ ਗੱਲ।
ਮੈਂ ਤਾਂ ਉਹ ਪੁੱਛ ਲਿਆ ਭਾਈ, ਮੈਂ ਕਿਹਾ ਵੀ ਅਮਲੀ ਦੇ ਘਰਾਂ ਵਾਲੀ ਆ ਗਈ।
ਹਾਂ,
ਕਹਿੰਦਾ ਸਾਨੂੰ ਕੀ ਪਤਾ, ਤੂੰ ਤਾਂ ਕਿ ਸੂਹਾਂ ਲੈਂਦੀ ਫਿਰਦੀ ਆਂ, ਤੂੰ ਤਾਂ ਚੁਗਲੀਆਂ ਕਰਦੀ। ਮੈਂ ਆਖਿਆ
ਉਹਨਾਂ ਨੇ ਫਿਰ ਕਿਉਂ ਦੱਸਣਾ ਹੈ? ਉਹਨਾਂ ਦੀ ਮੱਝ ਖੁਰਚੂਗੀ ਉਹਨਾਂ ਦੇ ਕਿੱਲੇ ਤੋਂ। ਹਾਂ
ਉਹ ਤਾਂ ਭੈਣੇ ਮੱਝ ਤਾਂ ਤੁਹਾਡੀ ਇਹੀ ਜੀ ਕਰਮ ਵਾਲੀ ਗਈ।
ਹਾਂ,
ਨਹੀਂ ਮੱਝ ਛੱਡੋ, ਤਾਂ ਅੱਜ ਦੋ ਗਾਈਆਂ ਵੀ ਲਿਆਊਗਾ।
ਨੀਲੀ ਰਾਵੀ ਹੈ ਮੇਰੀ ਮੱਝ, ਪਤਾ ਕਿੰਨੀ ਸੋਹਣੀ ਸੁਨੱਖੀ ਹੈ।
ਹਾਂ ਹਾਂ, ਉਹ ਤੁਹਾਡੀ ਮੱਝ ਤਾਂ ਭੈਣੇ ਕਰਮ ਵਾਲੀ ਸੀ, ਉਹਨਾਂ ਦੇ ਘਰੇ ਤਾਂ ਬਰਕਤ ਪਾਤੀ।
ਕੋਈ ਨਾ। ਅੱਛਾ
ਹਾਂ, ਤੁਹਾਡੇ ਦੇਖ ਲੈ ਐ ਰਾਈ ਰੇਤ ਹੋ ਗਿਆ। ਚੰਗਾ, ਜਾਨੀ ਆ ਮੈਂ ਤਾਂ।
ਲੈ ਮੈਂ ਮੱਝ ਛੱਡੂੰਗੀ ਥੋੜੀ, ਲੈ ਕੇ ਆਉਂਗੀ ਨਾ ਆਪਦੀ ਮੱਝ। ਤੂੰ ਤਾਂ ਗੱਲ ਕਰਤੀ, ਕੋਈ ਨਾ ਹੁਣ ਇੱਕ ਵਾਰ ਮੇਰੇ ਮੱਥੇ ਲੱਗਣ ਦੇ, ਆਊਗਾ ਤਾਂ ਡੁੱਬੜਾ ਘਰੇ।
ਨਹੀਂ, ਜੇ ਤੂੰ ਇੱਥੇ ਰਹੇਂਗੀ ਮੱਝ ਫੇਰ ਹੀ ਲਿਆਵੇਂਗੀ, ਜਦੋਂ ਤੂੰ ਇੱਥੋਂ ਫੇਰ ਚਲੀ ਗਈ ਫੇਰ ਫੜਾ ਦੂ ਸੰਗਲ ਉਹ।
ਆਏਂ ਤਾਂ ਕਾਹਨੂੰ ਜਾਨੀ ਐ ਇੰਨੀ ਛੇਤੀ, ਕੋਈ ਨਾ ਗੱਲ ਤਾਂ ਕਰਕੇ ਜਾਊਂ ਇੱਕ ਪਾਸਾ, ਖਬਰ ਕੁਛ ਮੇਰਾ ਬਣ ਜੇ। ਮੁੰਡਾ ਹੈਗਾ, ਮੁੰਡਾ ਸਕੂਲ ਜਾਈ ਜਾਂਦਾ ਉੱਥੇ, ਆਹ ਆਪ ਹੀ ਦੇਖਦੀ ਆ ਮੁੰਡੇ ਨੂੰ ਮੈਂ। ਪਹਿਲਾਂ ਤਾਂ ਮੱਝ ਦਾ ਪਤਾ ਕਰਦੀ ਆ, ਉਹਨੂੰ ਆ ਜਾਣ ਦੇ ਕਿਰਾ।
ਜ਼ਮੀਨ ਤੇਰੇ ਨਾਂ ਹੈ ਕਿ ਕੁੜੀ ਅਮਲੀ ਦੇ ਨਾਂ ਹੈ?
ਮੇਰੇ ਨਾਂ ਜ਼ਮੀਨ, ਜ਼ਮੀਨ ਉਹਦੇ ਨਾਂ ਕਿਉਂ ਰਹੂਗੀ?
ਅੱਛਾ,
ਕਿਉਂ? ਉਹ ਤਾਂ ਪਹਿਲੀਆਂ ਚ ਹੀ ਕਰਾ ਲਈ ਤੀ ਮੈਂ, ਮੈਨੂੰ ਪਤਾ ਤੀ ਐ ਤਾਂ ਮੈਂ ਚਲਾਕ ਆਂ, ਐ ਤਾਂ ਪੜ੍ਹੀ ਲਿਖੀ ਆ ਮੈਂ।
ਹਾਂ, ਐ ਤਾਂ ਮੈਨੂੰ ਵੀ ਪਤਾ ਤੂੰ ਬਾਹਲੀ ਚ- ਚਲਾ ਚਤਰ ਚਲਾਕ ਤੀਵੀਂ ਐ।
ਹਾਂ ਹੋਰ ਫੇਰ ਤਾਂ ਐ ਭੈਣੇ ਘਰ ਕਿੱਥੋਂ ਹੋਈ ਗੱਲ, ਇਹ ਤਾਂ ਊਂ ਅਮਲੀ ਸੀਗਾ ਜਿਹਦੇ ਨਾ ਕੁਛ ਹੁੰਦਾ, ਇਹ ਤਾਂ ਜੰਮੀ ਸਾਰਾ ਕੁਛ ਹੀ ਖਾਇਆ, ਜ਼ਮੀਨ ਵੀ ਹੁਣ ਨੂੰ ਖਾ ਜਾਂਦਾ।
ਹਾਂ
ਹਾਂ ਆਹੋ ਖਾ ਜਾਂਦਾ ਜ਼ਮੀਨ ਹੁਣ ਨੂੰ।
ਹਾਂ, ਖਾ ਤਾਂ ਜਾਂਦਾ। ਚੰਗਾ ਭੈਣੇ, ਜਾਨੀ ਐ ਤਾਂ ਕਿੰਨੀਆਂ ਗੱਲਾਂ ਕਰੀ ਜਾ।
ਆਹੋ ਚਾਹ ਪਾਣੀ ਤਾਂ ਮੈਂ ਤੈਨੂੰ ਕਹਿ ਨਹੀਂ ਸਕਦੀ, ਕਿਉਂਕਿ ਚਾਹ ਪਾਣੀ ਦਾ ਤਾਂ ਮੈਨੂੰ ਆਪ ਨਹੀਂ ਹਜੇ ਪਤਾ ਹਨਾ।
ਚੱਲ ਕੋਈ ਨਾ, ਬਸ ਮੈਂ ਤਾਂ ਕੋਈ ਨਾ।
ਆਹੋ ਹਾਂ ਲੈ
ਕੀ ਕਰਨਾ।
ਚੱਲ ਚੁਗਲੀਆਂ ਤਾਂ ਕਰਦੀ ਐ ਜੈ ਨੂੰ ਖਾਵੇ, ਕੰਮ ਦੀ ਗੱਲ ਤਾਂ ਦੱਸ ਕੇ ਵੀ ਮੱਝ ਉਹਨਾਂ ਦੇ ਘਰੇ ਐ। ਹੁਣ ਮੈਂ ਕੱਢੂ ਉਹਨਾਂ ਦੇ ਹੱਡਾਂ ਚੋਂ ਮੱਝ ਤਾਂ, ਮੇਰੀ ਮੱਝ ਕਿਵੇਂ ਲੈ ਗਏ। ਹੁਣ ਇੱਥੇ ਕੁਛ ਲੱਭਾਂ ਕੁਛ ਖਾਣ ਨੂੰ ਮਾੜਾ ਮੋਟਾ। ਆਏ ਹਾਏ।